ਤੇ ਉਹਨਾਂ ਵੱਲੋਂ ਇੱਕ ਹੋਰ ਅਨਾਉਂਸਮੈਂਟ ਮੈਂ ਕਰ ਦਿਆਂ ਕਿ ਜ਼ਿਲ੍ਹਾ ਸਿੱਖਿਆ ਅਫਸਰ ਸਾਹਿਬਾਨ ਨੇ ਸਾਡੀ ਹਰ ਆਈਟਮ ਲਈ 100 ਰੁਪਏ ਹੈ, 1000 ਰੁਪਏ ਉਹਨਾਂ ਨੇ ਮੈਨੂੰ ਦਿੱਤਾ ਤੇ ਉਹ ਵਿਦਿਆਰਥੀਆਂ 'ਚ ਬਾਅਦ ਵਿੱਚ ਵੰਡ ਦਿੱਤੇ ਜਾਣਗੇ। ਬਹੁਤ ਹੀ ਤਹਿ ਦਿਲੋਂ ਅਸੀਂ ਧੰਨਵਾਦੀ। ਹਰ ਵੰਨਗੀ ਦਿਖਾਈ ਉਹਨਾਂ ਨੇ ਪੰਜਾਬ ਦੀ, ਇੱਕ ਵੰਨਗੀ ਰਹਿ ਗਈ ਸਮਾਜਿਕ ਬੁਰਾਈਆਂ ਵਾਲੀ, ਨਸ਼ਿਆਂ ਵਾਲੀ, ਭਰੂਣ ਹੱਤਿਆ ਵਾਲੀ, ਅਨਪੜ੍ਹਤਾ ਵਾਲੀ। ਇਹ ਵੀ ਇੱਕ ਵੰਨਗੀ ਹੈ ਪੰਜਾਬ ਦੀ ਤੇ ਅਸੀਂ ਸਾਰੇ ਜ਼ਿੰਮੇਵਾਰ ਆ ਇਹਦੇ, ਅਸੀਂ ਸਾਰੇ ਸ਼ਾਮਲ ਆ ਇਹਦੇ ਵਿੱਚ। ਜੇ ਹਰ ਬੰਦਾ ਇਹ ਸੋਚੇ, ਸਮਾਜ ਕਿਹਦੇ ਨਾਲ ਬਣਦਾ ਹੈ? ਲੋਕਾਂ ਨਾਲ। ਤੇ ਲੋਕ ਕੌਣ ਆ? ਅਸੀਂ। ਅਸੀਂ ਸੁਧਾਰ ਲਿਆਉਣਾ ਹੋਵੇ ਨਾ, ਜਿੱਦੇ ਅਸੀਂ ਠਾਣ ਲਈਏ ਕਿ ਸੁਧਾਰ ਲਿਆਉਣਾ ਹੈ, ਫਿਰ ਦੁਨੀਆ ਦੀ ਕੋਈ ਤਾਕਤ ਨਹੀਂ ਸਾਡੇ ਅੱਗੇ। ਸਾਡੇ ਤੋਂ ਹੀ ਸਰਕਾਰਾਂ ਬਣਦੀਆਂ, ਸਾਡੇ ਤੋਂ ਹੀ ਸਮਾਜ ਬਣਦੇ ਆ, ਸਾਡੇ ਤੋਂ ਹੀ ਦੇਸ਼ ਬਣਦੇ ਆ। ਤੇ ਬੇਨਤੀ ਹੈ ਕਿ ਸਾਡੇ ਪੰਜਾਬ ਨੂੰ ਪੰਜਾਬ ਹੀ ਰਹਿਣ ਦਿੱਤਾ ਜਾਵੇ, ਇਹਦੀ ਮਿੱਟੀ ਦੀ ਖੁਸ਼ਬੂ ਦੇ ਵਿੱਚ ਮਿਲਾਵਟਾਂ ਆਪਾਂ ਨਾ ਹੀ ਕਰੀਏ ਤੇ ਚੰਗਾ। ਪਰ ਤੇ ਮੈਂ ਦੋ ਕੁ ਲਾਈਨਾਂ ਕਹਾਂਗੀ ਕਿ ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਸੁਰਜੀਤ ਪਾਤਰ ਜੀ ਦੀ ਰਚਨਾ, ਹਵਾ ਵਿੱਚ ਲਿਖੇ ਹਰਫ, ਉਹਨਾਂ ਦੀ ਕਿਤਾਬ। ਕਿ ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ। ਗੀਤ ਦੀ ਮੌਤ ਇਸ ਰਾਤ ਜੇ ਹੋ ਗਈ, ਮੇਰਾ ਜੀਣਾ ਮੇਰੇ ਯਾਰ ਕਿੰਜ ਸਹਿਣਗੇ। ਜੋ ਵਿਦੇਸ਼ਾਂ 'ਚ ਰੁਲਦੇ ਨੇ ਰੋਜ਼ੀ ਲਈ, ਉਹ ਜਦੋਂ ਦੇਸ਼ ਪਰਤਣਗੇ ਆਪਣੇ ਕਦੀ, ਕੁਝ ਤਾਂ ਸੇਕਣਗੇ ਮਾਂ ਦੇ ਸਿਵੇ ਦੀ ਅਗਨ, ਬਾਕੀ ਕਬਰਾਂ ਦੇ ਰੁੱਖ ਹੇਠ ਜਾ ਬਹਿਣਗੇ, ਬਾਕੀ ਕਬਰਾਂ ਦੇ ਰੁੱਖ ਹੇਠ ਜਾ ਬਹਿਣਗੇ। ਤੇ ਸਾਡੀ ਅਗਲੀ ਆਈਟਮ ਹੈ, ਤਿਆਰ ਕਰਵਾਈ ਹੈ ਸਾਡੇ ਸਾਇੰਸ ਮਾਸਟਰ ਜਸਜੀਤ ਸਰ ਜੀ ਨੇ, ਸਾਡੀ ਲਘੂ ਨਾਟਿਕਾ ਸਮਾਜਿਕ ਬੁਰਾਈਆਂ ਦੇ ਉੱਪਰ ਲੈ ਕੇ ਆ ਰਹੇ ਨੇ ਸਾਡੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬੂਟਾ ਸਿੰਘ ਵਾਲਾ ਦੇ ਵਿਦਿਆਰਥੀ ਸਾਡੀ ਲਘੂ ਨਾਟਿਕਾ।
ਵੇ ਜੀਤਿਆ ਪੁੱਤ, ਜੀਤਿਆ, ਉੱਠ ਪੁੱਤ, ਪੁੱਤ ਤੇਰੇ ਸਕੂਲ ਦਾ ਟਾਈਮ ਹੋ ਗਿਆ।
ਕੀ ਮਾਂ, ਤੁਸੀਂ ਮੈਨੂੰ ਹਰ ਰੋਜ਼ ਐਵੇਂ ਹੀ ਠਾਲਦੇ ਹੋ।
ਪੁੱਤ ਉੱਠ, ਉੱਠ ਪੁੱਤ, ਤੇ ਲੇਟ ਹੋ ਜਾਵੇਗਾ।
ਕੀ ਮਾਂ, ਤੁਸੀਂ ਮੇਰਾ ਸੁਪਨਾ ਵੀ ਲੈਣ ਦਿੰਦੇ?
ਪ੍ਰੀਤੀ, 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 ਉੱਠ, ਇੰਨਾ ਟਾਈਮ ਹੋ ਗਿਆ, ਦਿਨ ਇੰਨਾ ਚੜ੍ਹਿਆ, ਘਰ ਦਾ ਕੌਣ ਕੰਮ ਕਰੂਗਾ? ਚੱਲ ਉੱਠ ਕੇ ਘਰ ਦਾ ਕੰਮ ਕਰ। ਹੋ ਗਿਆ ਪੁੱਤ ਤਿਆਰ?
ਹਾਂਜੀ ਮਾਂ।
ਚੱਲ ਪੁੱਤ, ਤੇਰੇ ਲਈ ਮੈਂ ਰੋਟੀ ਲੈ ਕੇ ਆਂਦੀ ਹਾਂ। ਆ ਲੈ ਪੁੱਤ, ਰੋਟੀ ਖਾ ਲੈ।
ਚੰਗਾ ਮਾਂ, ਮੈਂ ਚੱਲਦਾ ਸਕੂਲ 'ਚ।
ਪੁੱਤ, ਆਪਣਾ ਧਿਆਨ ਰੱਖੀ।
ਮੇਰੇ ਨਾਲ ਸਕੂਲ ਜਾਣਾ ਹੈ।
ਤੂੰ ਸਕੂਲ ਜਾ ਕੇ ਕੀ ਕਰੂਗੀ?
ਮੈਨੂੰ ਨਹੀਂ ਪਤਾ, ਸਕੂਲ ਵੀਰਾ ਸਕੂਲ ਜਾ ਕੇ ਪੜ੍ਹਦਾ, ਮੈਂ ਵੀ ਵੀਰੇ ਨਾਲ ਸਕੂਲ ਜਾ ਕੇ ਪੜ੍ਹੂੰਗੀ।
ਤੂੰ ਪੜ੍ਹ ਕੇ ਕੀ ਕਰੂਗੀ? ਅੱਗੇ ਜਾ ਕੇ ਵੀ ਤਾਂ ਤੂੰ ਘਰ ਦਾ ਹੀ ਕੰਮ ਕਰਨਾ ਹੈ।
ਮੈਨੂੰ ਨਹੀਂ ਪਤਾ, ਜੇ ਤੁਸੀਂ ਅੱਜ ਤੋਂ ਮੈਨੂੰ ਸਕੂਲ ਨਹੀਂ ਪੜ੍ਹਾਉਣਾ, ਫਿਰ ਤੁਸੀਂ ਕੱਲ੍ਹ ਤੋਂ ਵੀਰੇ ਨੂੰ ਸਕੂਲ ਨਾ ਭੇਜਿਆ ਕਰੋ।
ਚੱਲ ਜਾ ਕੇ ਆਪਣਾ ਕੰਮ ਕਰ।
ਦੁਪਹਿਰ ਦਾ ਦ੍ਰਿਸ਼।
ਆ ਗਿਆ ਪੁੱਤ ਤੂੰ?
ਹਾਂਜੀ ਮਾਂ।
ਚੱਲ ਪੁੱਤ, ਤੂੰ ਬੈਠ, ਮੈਂ ਤੇਰੇ ਲਈ ਕੁਝ ਖਾਣ ਲਈ ਲੈ ਕੇ ਆਂਦੀ ਹਾਂ।
ਮਾਂ, ਮੈਂ ਖੇਡਣ ਚੱਲਿਆ।
ਪੁੱਤ, ਕੁਝ ਖਾ ਤਾਂ ਲੈਂਦਾ।
ਮੈਂ ਆ ਕੇ ਖਾਊਂਗਾ। ਘਰ ਤੋਂ ਬਾਹਰ ਦਾ ਦ੍ਰਿਸ਼।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੇਰੇ ਖਿਆਲ 'ਚ ਤੁਸੀਂ ਜਿੱਤੇ ਡੈਡੀ ਹੋ।
ਹਾਂਜੀ।
ਤੁਸੀਂ ਆਪਣੀ ਕੁੜੀ ਨੂੰ ਸਕੂਲ ਕਿਉਂ ਨਹੀਂ ਭੇਜਦੇ?
ਲੈ, ਕੁੜੀਆਂ ਸਕੂਲ ਜਾ ਕੇ ਕੀ ਕਰਨਗੀਆਂ ਜੀ?
ਆ ਕੀ ਤੁਸੀਂ ਪੁਰਾਣੇ ਜ਼ਮਾਨੇ ਦੀ ਗੱਲਾਂ 'ਚ ਪਏ ਹੋਏ ਹੋ? ਤੁਹਾਨੂੰ ਪਤਾ ਹੈ, ਅੱਜ ਕੱਲ੍ਹ ਦੀਆਂ ਕੁੜੀਆਂ ਮੁੰਡਿਆਂ ਦੇ ਮੋਢੇ ਨਾਲ ਮੋਢਾ ਲਾ ਕੇ ਦੇਸ਼ ਦੀ ਤਰੱਕੀ ਵਿੱਚ ਯੋਗਦਾਨ ਪਾਉਂਦੀਆਂ ਨੇ। ਨਾਲੇ ਕੁੜੀਆਂ ਪੜ੍ਹ ਕੇ ਡਾਕਟਰ, ਇੰਜੀਨੀਅਰ ਤੇ ਮੇਰੇ ਵਾਂਗ ਟੀਚਰ ਵੀ ਬਣ ਜਾਂਦੀਆਂ ਨੇ।
ਤੁਹਾਡੀ ਗੱਲ ਤਾਂ ਬਿਲਕੁਲ ਸਹੀ ਹੈ।
ਕੀ ਤੁਸੀਂ ਆਪਣੀ ਕੁੜੀ ਨੂੰ ਸਕੂਲ ਭੇਜੋਗੇ?
ਹਾਂਜੀ, ਹੁਣ ਤਾਂ ਜ਼ਰੂਰ ਭੇਜਾਂਗੇ।
ਘਰ ਪਹੁੰਚਣ ਤੇ।
ਆ ਗਏ ਤੁਸੀਂ?
ਹਾਂਜੀ, ਆ ਗਿਆ।
ਚੱਲ ਪ੍ਰੀਤੀ, ਆਪਣੇ ਡੈਡੀ ਪਾਣੀ ਲੈ ਕੇ ਆ।
ਪ੍ਰੀਤੀ ਦੀ ਮਾਂ, ਤੈਨੂੰ ਪਤਾ ਹੈ ਅੱਜ ਮੈਨੂੰ ਜੀਤੇ ਦੇ ਮੈਡਮ ਮਿਲੇ ਸੀ।
ਮੇਰੇ ਪੁੱਤ ਦੇ ਮੈਡਮ ਕੀ ਕਹਿੰਦੇ ਸੀ ਉਹ?
ਹਾਂ, ਉਹ ਕਹਿੰਦੇ ਸਾਨੂੰ ਪ੍ਰੀਤੀ ਨੂੰ ਵੀ ਸਕੂਲ ਪੜ੍ਹਨ ਲਈ ਪਾਉਣਾ ਚਾਹੀਦਾ ਏ।
ਲੈ, ਇਹ ਕਿਹੋ ਜਿਹੀਆਂ ਗੱਲਾਂ ਕਰਦੇ ਹੋ? ਭਲਾ ਇਹ ਪੜ੍ਹ ਕੇ ਕੀ ਕਰੂਗੀ?
ਨਹੀਂ ਨਹੀਂ, ਮੈਂ ਵੀ ਉਹਨਾਂ ਨੂੰ ਕਿਹਾ ਸੀ ਕਿ ਕੁੜੀਆਂ ਪੜ੍ਹ ਕੇ ਕੀ ਕਰਨਗੀਆਂ, ਪਰ ਉਹਨਾਂ ਦੀ ਗੱਲ ਸਹੀ ਸੀ, ਕੁੜੀਆਂ ਨੂੰ ਵੀ ਪੜ੍ਹਾਉਣਾ ਚਾਹੀਦਾ ਏ।
ਨਹੀਂ ਜੀ, ਅੱਗੇ ਜਾ ਕੇ ਤਾਂ ਇਹਨੇ ਘਰ ਦਾ ਹੀ ਕੰਮ ਕਰਨਾ ਏ।
ਨਹੀਂ ਨਹੀਂ, ਪ੍ਰੀਤੀ ਦੀ ਵੀ ਪੜ੍ਹੂਗੀ, ਹੈ ਨਾ ਪ੍ਰੀਤੀ ਦੀ ਏ?
ਹਾਂਜੀ।
ਤੂੰ ਚੁੱਪ ਕਰ। ਨਹੀਂ ਜੀ, ਅਸੀਂ ਨਹੀਂ ਲਾਣਾ ਇਹਨੂੰ ਸਕੂਲ 'ਚ।
ਨਹੀਂ, ਮੈਂ ਕਿਹਾ ਨਾ ਇਹ ਪੜ੍ਹੂਗੀ।
ਨਹੀਂ ਕਹਤਾ ਨਹੀਂ, ਪਰ ਨਹੀਂ ਲਾਣਾ।
ਮੈਂ ਸੁਣਾਤਾ, ਪੜ੍ਹੂਗੀ।
ਤੁਹਾਡੀ ਮਰਜ਼ੀ।
ਅਗਲੇ ਦਿਨ ਦਾ ਦ੍ਰਿਸ਼। ਅੱਜ ਤਾਂ ਮੈਨੂੰ ਵੀ ਮੇਰੇ ਨਾਲ ਸਕੂਲ ਜਾਣਾ ਹੈ। ਪਹਿਲਾਂ ਮੈਂ ਉੱਠ ਕੇ ਆਪਣਾ ਘਰ ਦਾ ਸਾਰਾ ਕੰਮ ਕਰ ਲਵਾਂ।
ਅੱਜ ਪ੍ਰੀਤੀ ਨੂੰ ਵੀ ਸਕੂਲ ਜਾਣਾ ਹੈ, ਫਟਾਫਟ ਉਠਾ ਕੇ ਨਾ ਘਰ ਦਾ ਕੰਮ ਨਿਬੜਵਾ ਲੈਂਦੀ ਹਾਂ। ਪ੍ਰੀਤੀ ਤਾਂ ਹੈ ਨਹੀਂ। ਪ੍ਰੀਤੀ, ਪ੍ਰੀਤੀ!
ਮਾਂ, ਮੈਂ ਇੱਥੇ ਆ।
ਕੀ ਕਰਦੀ ਏ?
ਮੈਂ ਆਪਣਾ ਘਰ ਦਾ ਕੰਮ ਕਰ ਰਹੀ ਹਾਂ।
ਸਾਫ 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 ਚੰਗੀ ਤਰ੍ਹਾਂ ਸਫਾਈ ਕਰੀ।
ਠੀਕ ਹੈ। ਅੱਜ ਤਾਂ ਮੈਂ ਵੀ ਵੀਰੇ ਨਾਲ ਸਕੂਲ ਜਾਵਾਂਗੀ, ਸਕੂਲ ਜਾ ਕੇ ਪੜ੍ਹਾਂਗੀ। ਹੁਣ ਮੇਰਾ ਘਰ ਦਾ ਸਾਰਾ ਕੰਮ ਹੋ ਗਿਆ, ਹੁਣ ਮੈਂ ਸਕੂਲ ਜਾਣ ਲਈ ਤਿਆਰ ਹੋ ਗਈ।
ਤਾਂ ਸਾਰਾ ਕੰਮ ਨਿਬੇੜ ਲਿਆ?
ਹਾਂਜੀ।
ਤੈਨੂੰ ਬਹੁਤ ਕਾਹਲੀ ਲੱਗੀ ਸਕੂਲ ਜਾਣ ਦੀ। ਆਪਣੇ ਵੀਰੇ ਨਾਲ ਸਕੂਲ ਜਾਈਂ, ਥੋੜੀ ਦੇਰ ਠਹਿਰ ਜਾ। ਯਾਰ।
ਹਾਂਜੀ ਮਾਂ।
ਚੱਲ ਪੁੱਤ, ਮੈਂ ਤੇਰੀ ਰੋਟੀ ਪਾ ਦਿੰਦੀ ਆ।
ਲੈ ਪੁੱਤ, ਖਾ ਲੈ ਰੋਟੀ। ਲੈ ਤੂੰ ਵੀ ਫੜ।
ਚੱਲਦੇ ਆ ਸਕੂਲ 'ਚ।
ਚੰਗਾ ਪੁੱਤ, ਪ੍ਰੀਤੀ ਦਾ ਵੀ ਖਿਆਲ ਰੱਖੀ। ਹਾਂਜੀ ਭੈਣੇ।
ਮੈਂ ਕਿਹਾ ਘਰੇ ਹੀ ਆ?
ਹਾਂਜੀ ਭੈਣੇ, ਘਰੇ ਹੀ ਆ, ਲੰਘਿਆ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਆ ਜਾ, ਬੈਠ ਭੈਣੇ। ਹੋਰ ਭੈਣੇ, ਕਿੱਦਾਂ ਆਣਾ ਹੋਇਆ?
ਬਸ ਮੈਂ ਘਰੇ ਵਿਹਲੀ ਬੈਠੀ ਸੀ, ਮੈਂ ਸੋਚਿਆ ਚੱਲ ਜਿੱਤੇ ਦੀ ਮਾਂ ਕੋਲੇ ਜਾ ਆਵਾਂ।
ਚੱਲ ਵਧੀਆ ਕੀਤਾ।
ਮੈਂ ਸੁਣਿਆ ਤੁਸੀਂ ਆਪਣੀ ਕੁੜੀ ਪੜ੍ਹਨੇ ਪਾ ਦਿੱਤੀ ਹੈ।
ਹਾਂਜੀ ਭੈਣੇ।
ਨਹੀਂ, ਉਹਨੂੰ ਪੜ੍ਹਾਇਆ ਕੀ ਨਾ, ਉਹਨੂੰ ਸਕੂਲ ਲਾਇਆ ਕਿਹਨੇ?
ਜਿੱਤੇ ਦੇ ਬਾਪੂ ਨੇ ਲਾਇਆ ਪੜ੍ਹਨੇ।
ਲੈ, ਉਹ ਸਕੂਲ ਜਾ ਕੇ ਕੀ ਕਰੂਗੀ? ਉਹ ਅੱਗੇ ਜਾ ਕੇ ਵੀ ਤਾਂ ਉਹਨੇ।
ਹਾਂਜੀ ਭੈਣੇ, ਮੈਂ ਕਿਹਨੂੰ ਕਹਾਂ, ਇੱਥੇ ਕੋਈ ਸੁਣਦਾ ਤਾਂ ਹੈ ਨਹੀਂ।
ਲੈ, ਹੁਣ ਸਾਨੂੰ ਉਹ ਵੇਖ ਲਓ, ਅਸੀਂ ਕਿਹੜਾ ਪੜ੍ਹੇ ਲਿਖੇ ਆ? ਅਸੀਂ ਵੀ ਤਾਂ ਅਨਪੜ੍ਹ ਹੀ ਆ, ਅਸੀਂ ਵੀ ਤਾਂ ਘਰ ਦਾ ਹੀ ਕੰਮ ਕਰਦੇ ਆ।
ਭੈਣ, ਤੁਹਾਡੀ ਗੱਲ ਤਾਂ ਠੀਕ ਹੈ, ਪਰ ਕੀ ਕਰਾਂ ਹੁਣ?
ਚੰਗਾ ਭੈਣੇ, ਮੈਂ ਚੱਲਦੀ ਆ। ਜੇ ਤੁਹਾਡੀ ਕੁੜੀ ਵਿਗੜ ਗਈ ਤਾਂ ਮੈਨੂੰ ਨਾ ਆਖਿਓ।
ਦ੍ਰਿਸ਼ ਜਦੋਂ ਬੱਚੇ ਸਕੂਲ ਤੋਂ ਘਰ ਵਾਪਸ ਆਉਂਦੇ ਨੇ।
ਆ ਗਿਆ ਪੁੱਤ?
ਹਾਂਜੀ ਮਾਂ।
ਚੱਲ ਪੁੱਤ ਬੈਠ, ਮੈਂ ਤੇਰੇ ਲਈ ਕੁਝ ਲੈ ਕੇ ਆਂਦੀ ਆ।
ਮਾਂ, ਮੈਂ ਖੇਡਣ ਚੱਲਿਆ।
ਖਾ ਤਾਂ ਲੈਂਦਾ ਪੁੱਤ ਕੁਝ।
ਮੈਂ ਨਹੀਂ ਖਾਊਂਗਾ।
ਨੀ ਆ ਕੀ ਕਰਦੀ ਪਈ ਏ?
ਮੈਂ ਆਪਣਾ ਸਕੂਲ ਦਾ ਕੰਮ ਕਰ ਰਹੀ ਹਾਂ।
ਨਾ ਬਾਅਦ ਚ ਕਰ ਲਈ, ਪਹਿਲਾਂ ਘਰ ਦੇ ਕੰਮ ਨਿਬੇੜ।
ਮੈਨੂੰ ਨਹੀਂ ਪਤਾ, ਤੁਸੀਂ ਜਦ ਵੇਖੋ ਮੈਨੂੰ ਘਰ ਦਾ ਕੰਮ ਕਰਨ ਲਈ ਕਹੀ ਜਾਂਦੇ ਹੋ। ਪਹਿਲਾਂ ਮੈਨੂੰ ਮੇਰਾ ਸਕੂਲ ਦਾ ਕੰਮ ਕਰ ਲੈਣ ਦਿਓ।
ਤੈਨੂੰ ਕਹਿੰਦੀ ਆ ਨਾ ਛੱਡ।
ਮੈਨੂੰ ਨਹੀਂ ਪਤਾ, ਤੁਸੀਂ ਮੈਨੂੰ ਸਕੂਲ ਦਾ ਕੰਮ ਕਰ ਲੈਣ ਦਿਓ।
ਨਾ ਤੂੰ ਬੋਲਦੀ ਕਿੱਦਾਂ ਏ? ਮੈਂ ਕਿਹਾ ਸੀ ਨਾ ਨਾ ਲਾਓ ਸਕੂਲ 'ਚ, ਵਿਗੜ ਜਾਊਗੀ। ਚੱਲ ਛੱਡ, ਚੱਲ ਜਾ ਕੇ ਨਾ ਤੇਰਾ ਵੀਰਾ ਆਂਦਾ ਹੀ ਹੋਊਗਾ, ਉਹਦੇ ਲਈ ਜਾ ਕੇ ਰੋਟੀ ਪਕਾ।
ਜ਼ਿਆਦਾ ਅਤੇ ਧੀ ਨੂੰ ਘੱਟ ਮਿਲਦਾ ਰਿਹਾ। ਜਦੋਂ ਬੱਚੇ ਵੱਡੇ ਹੋ ਗਏ ਤੇ ਕਾਲਜ ਪੜ੍ਹਨ ਲੱਗ ਪਏ, ਉਸ ਵੇਲੇ ਦਾ ਦ੍ਰਿਸ਼।
ਜਿੱਤਿਆ ਵੇ ਪੁੱਤ, ਜਿੱਤਿਆ, ਉੱਠ ਪੁੱਤ, ਪੁੱਤ ਤੇਰੇ ਕਾਲਜ ਦਾ ਟਾਈਮ ਹੋ ਗਿਆ।
ਕੀ ਬੇਬੇ, ਤੂੰ ਮੈਨੂੰ ਐਵੇਂ ਟਾਲੀ ਜਾਊਂਗੀ?
ਨਾ ਪੁੱਤ ਉੱਠ, ਤੂੰ ਲੇਟ ਹੋ ਜਾਏਗਾ, ਚੱਲ ਉੱਠ।
ਕੀ ਬੇਬੇ, ਤੂੰ ਮੈਨੂੰ ਸੱਚ ਅੱਜ ਨਾਲ ਸੌਣ ਵੀ ਨਹੀਂ ਦਿੰਦੀ, ਰੋਜ਼ ਏਦਾਂ ਹੀ ਠਾਲ ਦੂੰਗੀ ਜਿੱਦਾਂ ਮੈਂ ਜਵਾਕ ਹੋਵਾਂ।
ਚੱਲ ਪੁੱਤ ਉੱਠ, ਜਾ ਕੇ ਨਾ ਤਿਆਰ ਹੋ। ਚੱਲ।
ਚਲੋ ਮੁੰਡਾ ਮੈਂ ਤਿਆਰ।
ਹਲੇ ਚੱਲੀ ਆਂ।
ਨਿਬੇੜ ਲਿਆ ਘਰ ਦਾ ਸਾਰਾ ਕੰਮ?
ਨਿਬੇੜ ਲਿਆ ਮਾਂ।
ਚੱਲ ਜਾ। ਆ ਗਿਆ ਪੁੱਤ ਤਿਆਰ ਹੋ ਕੇ?
ਆ ਮਾਂ।
ਚੱਲ ਪੁੱਤ ਬੈਠ। ਹਾਂ, ਕਿੱਦਾਂ ਸੋਹਣਾ ਲੱਗਦਾ ਪਿਆ ਮੇਰਾ ਪੁੱਤ। ਚੱਲ ਚੱਲ ਚੱਲ, ਮੈਂ ਲੈ ਕੇ ਆਂਦੀ ਆ।
ਚੰਗਾ ਮਾਂ, ਮੈਂ ਚੱਲਦਾ ਕਾਲਜ।
ਧਿਆਨ ਰੱਖੀ ਆਪਣਾ।
ਅੱਛਾ।
ਓ ਯਾਰ, ਓ ਯਾਰਾ, ਲੱਗਦਾ ਏ ਲੰਬੜਾ ਦਾ ਮੁੰਡਾ ਆਂਦਾ ਏ।
ਯਾਰ, ਲੱਗਦਾ ਤਾਂ ਉਹੀ ਆ।
ਬੁਲਾ ਇਹਨੂੰ ਇੱਥੇ।
ਜੀਤਿਆ, ਉਹ ਜੀਤਿਆ।
ਉਹ ਨਾ ਨਾ ਬਾਈ, ਮੈਂ ਨਹੀਂ ਆਣਾ, ਮੈਂ
ਉਹ ਬੈਠ ਇੱਥੇ।
ਉਹ ਇੱਥੇ ਬੈਠ ਤਾਂ ਸਹੀ।
ਆ ਲੈ ਪੀ।
ਬਾਈ ਨਾ ਨਾ, ਮੈਂ ਨਹੀਂ ਪੀਣੀ, ਮੇਰਾ ਬਾਪੂ ਕੁੱਟੂਗਾ।
ਉਹ ਤੇਰੇ ਬਾਪੂ ਨੂੰ ਪਤਾ ਨਹੀਂ ਲੱਗਣਾ।
ਨਾ ਨਾ ਯਾਰ, ਮੈਂ ਕਾਲਜ ਵੀ ਜਾਣਾ।
ਉਹ ਕਾਲਜ ਜਾ ਕੇ ਕਿਹੜਾ ਤੇ ਨੌਕਰੀ ਲੱਗ ਜਾਣਾ?
ਉਹ ਹਾਂ ਯਾਰ, ਮੈਂ ਵੀ ਤਾਂ ਕਾਲਜ ਟਾਈਮ ਪਾਸ ਕਰਨ ਹੀ ਜਾਂਦਾ। ਚੱਲ ਆ ਫਿਰ।
ਉਹ ਮੈਨੂੰ ਵੀ ਪਾ ਦੇ ਇੱਕ ਪੈਗ।
ਲੈ ਬਾਈ।
ਉਹ ਇਹਨੂੰ ਵੀ ਪਾ।
ਯਾਰ, ਆਹ ਤਾਂ ਕੌੜੀ ਬਹੁਤ ਹੈ ਯਾਰ।
ਉਹ ਯਾਰ, ਅੱਖਾਂ ਮੀਚ ਕੇ ਖਿੱਚ ਦੇ।
ਉਹ ਸਬਜ਼ੀ ਸੁਬਜੀ ਨਹੀਂ ਇਹਦੇ ਨਾਲ।
ਯਾਰ, ਗਠਾ ਹੈਗਾ। ਪਾ ਬਾਈ ਹੋਰ ਇਹਨੂੰ।
ਪ੍ਰੀਤੀ ਨੂੰ ਜੀਤਾ ਕਾਲਜ ਵਿੱਚ ਨਾ ਦਿਸਿਆ, ਪਰ ਪ੍ਰੀਤੀ ਆਪਣੀ ਪੜ੍ਹਾਈ ਮਨ ਲਗਾ ਕੇ ਕਰਦੀ ਰਹੀ, ਜਦ ਕਿ ਜੀਤਾ ਨਸ਼ੇ
ਤੇ ਨਾ ਆਪਾਂ ਬੜੀ ਬੋਤਲ ਲਿਆਵਾਂਗੇ।
ਆਹੋ, ਹੁਣ ਆਪਣਾ ਇੱਕ ਬੇਲੀ ਹੋਰ ਆ ਗਿਆ।
ਪ੍ਰੀਤੀ ਦੇ ਘਰ ਪਹੁੰਚਣ ਤੇ ਉਸ ਘਰ ਦਾ ਦ੍ਰਿਸ਼। ਮਾਂ, ਮੈਂ ਆ ਗਈ।
ਆ ਗਈ ਤੂੰ?
ਹਾਂ ਮਾਂ।
ਤੇਰਾ ਵੀਰਾ ਨਹੀਂ ਆਇਆ?
ਮਾਂ, ਵੀਰਾ ਮੈਨੂੰ ਅੱਜ ਕਾਲਜ 'ਚ ਦਿਸਿਆ ਹੀ ਨਹੀਂ।
ਚਲ ਆਪਣਾ ਪੜ੍ਹ ਰਿਹਾ ਹੋਣਾ, ਤੇਰੀ ਨਜ਼ਰ ਨਹੀਂ ਪਈ ਹੋਣੀ। ਚੱਲ ਜਾ ਕੇ ਘਰ ਦੇ ਕੰਮ ਕਰ।
ਠੀਕ ਹੈ।
ਓ ਯਾਰ, ਟਾਈਮ ਬਹੁਤ ਹੋ ਗਿਆ, ਚੰਗਾ ਮੈਂ ਚੱਲਦਾ।
ਚੰਗਾ ਫਿਰ।
ਦੇਖ ਕੇ ਜਾਈਂ।
ਵੀਰੇ, ਤੂੰ ਆ ਗਿਆ?
ਆ ਗਿਆ।
ਵੀਰੇ, ਤੂੰ ਸ਼ਰਾਬ ਪੀਤੀ ਏ?
ਮੈਂ ਕਿਤੇ ਪੀਤੀ ਸ਼ਰਾਬ? ਮੈਂ ਮਰ ਜਾਊਂ।
ਹਾਂ ਮਾਂ, ਵੀਰਾ ਆ ਗਿਆ, ਲੱਗਦਾ ਉਹਨੇ ਸ਼ਰਾਬ ਪੀਤੀ ਏ।
ਤੈਨੂੰ ਬਹੁਤਾ ਪਤਾ ਏ। ਆ ਗਿਆ ਪੁੱਤ ਤੂੰ?
ਹਾਂ।
ਚੱਲ ਪੁੱਤ ਬੈਠ। ਪੁੱਤ, ਇੰਨੀ ਦੇਰ ਕਿੱਥੇ ਹੋ ਗਈ, ਕਿੱਥੇ ਸੀ?
ਕਾਲਜ ਵਿੱਚ ਗਿਆ ਸੀ ਮਾਂ।
ਪੁੱਤ, ਤੂੰ ਸੱਚੀ ਸ਼ਰਾਬ ਪੀਤੀ ਏ?
ਨਾ ਮਾਂ, ਮੈਂ ਤਾਂ ਨਹੀਂ ਪੀਤੀ।
ਮਾਂ, ਮੈਂ ਤੁਹਾਨੂੰ ਕਿਹਾ ਸੀ ਨਾ, ਵੀਰਾ ਮੈਨੂੰ ਅੱਜ ਕਾਲਜ 'ਚ ਦਿਸਿਆ ਨਹੀਂ, ਤੇ ਨਾਲੇ ਕਿਹੜਾ ਕਾਲਜ 'ਚ ਸ਼ਰਾਬ ਮਿਲਦੀ ਹੈ, ਪਰ ਵੀਰਾ ਤਾਂ ਪੀ ਕੇ ਆਇਆ ਏ।
ਚੱਲ ਜਾ ਕੇ ਨਾ ਘਰ ਦੇ ਕੰਮ ਨਿਬੇੜ, ਬਹੁਤਾ ਬੋਲਦੀ ਏ।
ਹੋਰ ਪ੍ਰੀਤੀ ਧੀਏ, ਤੇਰਾ ਕਾਲਜ ਕਿੱਦਾਂ ਰਿਹਾ ਅੱਜ?
ਠੀਕ ਰਿਹਾ ਡੈਡੀ।
ਅੱਛਾ, ਉਹ ਜੀਤਾ ਆ ਗਿਆ?
ਡੈਡੀ, ਵੀਰਾ ਤਾਂ ਆ ਗਿਆ, ਪਰ ਉਹਨੇ ਸ਼ਰਾਬ ਪੀਤੀ ਏ।
ਕੀ, ਉਹਨੇ ਸ਼ਰਾਬ ਪੀਤੀ ਹੈ? ਓਏ ਜੀਤਿਆ, ਤੂੰ ਸ਼ਰਾਬ ਪੀਤੀ ਹੈ?
ਨਾ ਤੁਸੀਂ ਮੇਰੇ ਪੁੱਤ ਨੂੰ ਛੇੜ ਕਿੱਦਾਂ ਰਹੇ ਹੋ?
ਤੈਨੂੰ ਇਹਦੇ ਕੋਲੋਂ ਮੁਸ਼ਕ ਨਹੀਂ ਆਉਂਦੀ ਪਈ, ਇਹਨੇ ਸ਼ਰਾਬ ਪੀਤੀ ਹੋਈ ਹੈ?
ਨਹੀਂ ਆਂਦੀ।
ਤੂੰ ਇਹਨੂੰ ਵਿਗਾੜਨ 'ਚ ਕੋਈ ਕਸਰ ਨਾ ਛੱਡੀ।
ਦਾਦੀ, ਚਾਚਾ ਜੀ, ਤਾਇਆ ਜੀ, ਤਾਇਆ ਜੀ, ਤੁਹਾਨੂੰ ਪਤਾ ਅੱਜ ਵੀਰਾ ਸ਼ਰਾਬ ਪੀ ਕੇ ਆਇਆ ਏ।
ਜੇ ਲੰਬੜਾਂ ਦੇ ਮੁੰਡੇ ਨਹੀਂ ਸ਼ਰਾਬ ਪੀਣਗੇ ਤਾਂ ਹੋਰ ਕੌਣ ਪੀਊਗਾ?
ਲੋਕਾਂ
ਪ੍ਰੀਤੀ, ਪਾਣੀ ਲੈ ਕੇ ਆ।
ਨਾਲੇ ਰੋਟੀ ਪਾ ਲਿਆ।
ਇਹਨਾਂ ਨੇ ਮੇਰੇ ਵੀਰੇ ਨੂੰ ਸੁਧਾਰਨਾ ਤਾਂ ਕੀ ਹੈ, ਵਿਗਾੜਨ ਤੇ।
ਪ੍ਰੀਤੀ, ਭਾਂਡੇ ਲੈ ਜਾ।
ਉਹ ਚੱਲ ਯਾਰ, ਆਰਾਮ ਕਰਨ ਚੱਲਦੇ ਆ।
ਚੱਲ ਚੱਲਦੇ ਆ ਫਿਰ।
ਖੇਤਾਂ 'ਚ ਵੀ ਬਹੁਤ ਕੰਮ ਹੈ।
ਪ੍ਰੀਤੀ ਆਪਣੀ ਪੜ੍ਹਾਈ ਮਨ ਲਗਾ ਕੇ ਕਰਦੀ ਰਹੀ, ਜਦ ਕਿ ਜੀਤਾ ਮਾਂ ਦੇ ਲਾਡ ਪਿਆਰ ਅਤੇ ਚਾਚੇ ਤਾਏ ਦੀ ਹੱਲਾਸ਼ੇਰੀ ਨਾਲ ਵਿਗੜ ਗਿਆ ਅਤੇ ਨਸ਼ਿਆਂ ਦਾ ਸ਼ਿਕਾਰ ਹੋ ਗਿਆ। ਉਸ ਦਿਨ ਦਾ ਦ੍ਰਿਸ਼ ਹੈ ਜਦੋਂ ਪ੍ਰੀਤੀ ਨੇ ਆਪਣੇ ਬੈਂਕ ਦਾ ਟੈਸਟ ਪਾਸ ਕਰ ਲਿੱਤਾ।
ਡੈਡੀ, ਡੈਡੀ, ਤੁਹਾਨੂੰ ਪਤਾ ਹੈ ਅੱਜ ਮੈਂ ਆਪਣੇ ਬੈਂਕ ਦਾ ਟੈਸਟ ਪਾਸ ਕਰ ਲਿਆ ਤੇ ਮੈਨੂੰ ਬੈਂਕ ਵਿੱਚ ਮੈਨੇਜਰ ਦੀ ਨੌਕਰੀ ਮਿਲ ਗਈ।
ਸ਼ਾਬਾਸ਼ ਮੇਰੀ ਧੀਏ, ਸ਼ਾਬਾਸ਼। ਆਹ ਵੇਖ ਲੈ, ਜਿਹੜੀ ਕੁੜੀ ਨੂੰ ਕਹਿੰਦੀ ਸੀ ਪੜ੍ਹਾਉਣਾ ਨਹੀਂ ਪੜ੍ਹਾਉਣਾ ਨਹੀਂ, ਉਹ ਪੜ੍ਹ ਲਿਖ ਕੇ ਅੱਜ ਨੌਕਰੀ ਲੱਗ ਗਈ। ਪਰ ਆ ਤੇਰਾ ਨਿਕੰਮਾ ਪੁੱਤਰ ਲਗਾਤਾਰ 3 ਸਾਲਾਂ ਤੋਂ ਫੇਲ ਹੋ ਕੇ ਆ ਰਿਹਾ ਏ।
ਬਾਅਦ ਦਾ ਦ੍ਰਿਸ਼।
ਕੀ ਕਰੀਏ ਹੁਣ?
ਅੱਗ ਲਾ ਦਿੰਦੇ ਆ।
ਕੀ ਕਿਹਾ ਚਾਚਾ ਜੀ ਤੁਸੀਂ?
ਨਾੜਾਂ ਨੂੰ ਅੱਗ ਲਾਉਣ ਨੂੰ।
ਤੁਹਾਨੂੰ ਪਤਾ ਨਹੀਂ ਕਿ ਸਰਕਾਰ ਨੇ ਨਾੜਾਂ ਨੂੰ ਅੱਗ ਲਾਉਣ ਤੇ ਰੋਕ ਲਗਾਈ ਹੋਈ ਹੈ ਤੇ ਇਸ ਨਾਲ ਸਜ਼ਾ ਵੀ ਹੋ ਸਕਦੀ ਹੈ ਤੇ ਸਾਡਾ ਵਾਤਾਵਰਨ ਪ੍ਰਦੂਸ਼ਿਤ ਵੀ ਹੁੰਦਾ ਹੈ।
ਸਰਕਾਰ ਕਿਹੜਾ ਹਰ ਵੇਲੇ ਦੇਖ ਰਹੀ ਹੈ, ਰਾਤ ਨੂੰ ਲਾ ਦਾਂਗੇ ਅੱਗ।
ਉਹ ਸਾਡੇ ਕੱਲਿਆਂ ਦੇ ਨਾੜਾਂ ਨੂੰ ਅੱਗ ਲਾਉਣ ਨਾਲ ਵਾਤਾਵਰਨ ਪ੍ਰਦੂਸ਼ਿਤ ਹੋ ਜਾਣਾ।
ਚਾਚਾ ਜੀ, ਮੇਰੀ ਗੱਲ ਮੰਨ ਲਓ।
ਚੱਲ ਠੀਕ ਹੈ, ਠੀਕ ਹੈ।
ਠੀਕ ਹੈ।
ਚੱਲ ਬਾਈ, ਆਇਆ ਬਾਈ, ਅੱਗ ਲਾਈਏ।
ਉਹ ਲਾ ਦਿੰਦੇ ਆ ਯਾਰ, ਇਹਨਾਂ ਦਾ ਕੀ।
ਬਾਈ ਲਾ ਦੇ, ਉਸ ਕੋਨੇ 'ਚ ਵੀ ਲਾ ਦੇ।
ਉਹ ਲਾ ਦਿਆਂਗੇ ਯਾਰ, ਸਬਰ ਰੱਖ। ਲਾ ਉਧਰ ਅੱਗ।
ਲਾ ਦੀ, ਲਾਤੀ ਬਾਈ। ਖਿੱਚੇ ਨੂੰ ਉਧਰ ਤੋਂ। ਚੱਲ ਖਿੱਚਦਾ ਬਾਈ।
ਹੋਰ ਪਾ ਬਾਈ ਇਹਨੂੰ ਪੈਗ।
ਲੈ ਬਾਈ।
ਬਸ ਬਸ, ਠੀਕ ਹੈ।
ਉਹ ਨਾਲੇ ਮੈਨੂੰ ਵੀ ਪਾ ਦੇ।
ਨਾੜਾਂ ਨੂੰ ਅੱਗ ਲਾਉਣ ਕਾਰਨ ਚਾਰੇ ਪਾਸੇ ਧੂੰਆਂ ਫੈਲ ਗਿਆ, ਜਿਸ ਕਰਕੇ ਸੜਕ ਤੇ ਦਿਸਣਾ ਬੰਦ ਹੋ ਗਿਆ।
ਲਾ ਦੇ ਬਾਈ, ਅੱਗੇ ਲਾ ਦੇ ਕੋਨੇ 'ਚ।
ਉਹ ਲਾ ਦਿੰਦੇ ਆ ਯਾਰ, ਕਾਹਲੀ ਕਿਉਂ ਮਚਾਈ ਜਾਂਦਾ ਹੈ? ਅੱਗ ਤਾਂ ਲੱਗ ਗਈ ਯਾਰ।
ਯਾਰ ਅੱਜ ਤਾਂ ਮੈਂ ਬਹੁਤ ਹੀ ਜ਼ਿਆਦਾ ਪੀ ਲਈ।
ਉਹ ਦੇਖ ਕੇ ਜਾਈਂ।
ਮੈਂ ਜਾਂਦਾ ਹੁਣ ਘਰ।
ਛੱਡ ਗਿਆ ਏ।
ਨਾ ਨਾ, ਮੈਂ ਆਪੇ ਚਲੀ ਜਾਣਾ, ਸਕੂਟਰ ਰਹਿ ਗਿਆ ਮੇਰੇ।
ਚੱਲ ਚੰਗਾ ਫਿਰ।
ਉਹ ਅੱਗੇ ਨੂੰ ਰਹਿ ਗਈ ਹੈ। ਕਰਦੇ ਬਾਈ, ਕਰਦੀ ਹੈ।
ਓ ਯਾਰ ਅੱਗੇ ਤਾਂ ਦਿਖਦਾ ਹੈ ਹੀ ਨਹੀਂ ਕੁਛ। ਆ
ਉਹ ਅੱਜ ਹੀ ਨਹੀਂ ਤੈਨੂੰ ਕਿੱਥੇ?
ਮੈਨੂੰ ਵੀ ਚੀਕਾਂ ਹੀ ਸੁਣਾਈ ਗਈਆਂ।
ਚਲ ਆਣਾ ਜਾ ਕੇ ਦੇਖੀਏ।
ਚੱਲ ਦੇਖਦੇ ਆ ਫਿਰ।
ਓਏ ਤਾਂ ਆਪਣਾ ਜੀਤਾ ਲੱਗਦਾ ਹੈ।
ਓਏ ਜੀਤਾ ਹੈ, ਆਓ ਜਿੱਤਿਆ।
ਉਹ ਜਿੱਤਿਆ। ਓਏ ਤਾਂ ਕੁਛ ਨਹੀਂ ਬੋਲ ਰਿਹਾ ਯਾਰ।
ਲੱਗਦਾ ਇਹ ਮਰ ਗਿਆ ਹੁਣ। ਭਾਈ ਤੂੰ ਏਦਾਂ ਕਰ, ਮੈਂ ਇੱਥੇ ਬੈਠਦਾ, ਤੂੰ ਘਰ ਦੇ ਬਚਾਇਆ।
ਚੱਲ ਯਾਰ, ਮੈਂ ਜਾ ਕੇ ਆਂਦਾ।
ਓ ਵੀਰਿਆ, ਓ ਵੀਰਿਆ!
ਓਏ ਹਾਂ।
ਉਹ ਆਪਣੇ ਜੀਤੇ ਦਾ ਐਕਸੀਡੈਂਟ ਹੋ ਗਿਆ।
ਕੀ?
ਉਹ ਆਪਣੇ ਜੀਤੇ ਦਾ ਐਕਸੀਡੈਂਟ ਹੋ ਗਿਆ।
ਕਿੱਦਾਂ?
ਉਹ ਸੀ ਨਾੜਾਂ ਨੂੰ ਅੱਗ ਲਾਈ ਹੋਈ ਸੀ ਤੇ ਸੜਕ ਤੇ ਧੂੰਆਂ ਧੂੰਆਂ ਸੀ, ਉੱਤੋਂ ਉਹਨੇ ਸ਼ਰਾਬ ਪੀ ਰੱਖੀ ਸੀ, ਉਹਦਾ ਸਕੂਟਰ ਦਰਖਤ 'ਚ ਜਾ ਵੱਜਿਆ।
ਹੁਣ ਜੀਤਾ ਠੀਕ ਤਾਂ ਹੈ?
ਮੈਨੂੰ ਲੱਗਦਾ ਤਾਂ ਮਰ ਗਿਆ।
ਕੀ? ਆ ਵੇਖ ਲੈ, ਮੈਂ ਤੈਨੂੰ ਕਹਿੰਦਾ ਸੀ ਕਿ ਉਹਨੂੰ ਗਲਤ ਪਿਆਰ ਲਾਡ ਦੀ ਵਜ੍ਹਾ ਤੇ ਅੱਜ ਉਹ ਇਸ ਨਸ਼ੇੜੀ ਬਣ ਗਿਆ ਤੇ ਅੱਜ ਉਹਦੀ ਇਹ ਹਾਲਤ ਹੈ। ਮੈਨੂੰ ਤੇਰੇ ਤੋਂ ਇਹ ਉਮੀਦ ਨਹੀਂ ਸੀ।
ਚਾਚਾ ਜੀ, ਮੈਂ ਤੁਹਾਨੂੰ ਕਿਹਾ ਸੀ ਕਿ ਨਾੜਾਂ ਨੂੰ ਅੱਗ ਨਾ ਲਾਓ, ਪਰ ਤੁਸੀਂ ਮੇਰੀ ਇੱਕ ਨਾ ਮੰਨੀ। ਤੁਹਾਡੀ ਇਸ ਗਲਤੀ ਕਾਰਨ ਅੱਜ ਮੇਰਾ ਵੀਰਾ ਇਸ ਦੁਨੀਆ ਵਿੱਚ ਨਹੀਂ ਹੈ।
ਤੁਸੀਂ ਇਸ ਨਾਟਕ ਵਿੱਚ ਦੇਖਿਆ ਕਿ ਜੇਕਰ ਕੁੜੀਆਂ ਨੂੰ ਬਰਾਬਰ ਦੇ ਮੌਕੇ ਮਿਲਣ ਤਾਂ ਉਹ ਬਹੁਤ ਕੁਝ ਕਰ ਸਕਦੀਆਂ ਨੇ ਅਤੇ ਨਸ਼ਿਆਂ ਦਾ ਮਾੜਾ ਪ੍ਰਭਾਵ ਘਰ ਨੂੰ ਬਰਬਾਦ ਕਰ ਦਿੰਦਾ ਹੈ ਅਤੇ ਨਾੜਾਂ ਨੂੰ ਅੱਗ ਲਾਉਣਾ ਕਿੰਨਾ ਕੁ ਖਤਰਨਾਕ ਸਾਬਿਤ ਹੋ ਸਕਦਾ ਹੈ।
ਨਸ਼ਿਆਂ ਤੋਂ ਬਚਾਅ ਲਈ ਲੋਕਾਂ ਨੂੰ ਪ੍ਰੇਰਿਤ ਕਰਾਂਗੇ।
ਨਾੜਾਂ ਨੂੰ ਅੱਗ ਲਾਉਣ ਨਾਲ ਹੋਣ ਵਾਲੇ ਨੁਕਸਾਨ ਤੋਂ ਲੋਕਾਂ ਨੂੰ ਜਾਗਰੂਕ ਕਰਾਂਗੇ।
ਧੰਨਵਾਦ।
ਸਮਾਜਿਕ ਬੁਰਾਈਆਂ ਦੇ ਉੱਪਰ ਸਾਡੀ ਲਘੂ ਨਾਟਿਕਾ ਸੀ ਇਹ। ਸਾਡੇ ਸੀਨੀਅਰ ਸੈਕੰਡਰੀ ਸਕੂਲ ਬੂਟਾ ਸਿੰਘ ਵਾਲਾ ਦੇ ਵਿਦਿਆਰਥੀ ਤੇ ਸਾਡੇ ਜਸਜੀਤ ਸਰ ਨੇ ਇਹ ਆਈਟਮ ਤਿਆਰ ਕਰਵਾਈ ਸੀ, ਜੋ ਬਹੁਤ ਅੱਛਾ ਸੰਦੇਸ਼ ਲੈ ਕੇ ਆਈ।